Ferozepur ਦੇ ਪਿੰਡ ਹਜ਼ਾਰਾ ਸਿੰਘ ਵਾਲਾ ਦੇ ਵਿੱਚ ਇੱਕ ਪ੍ਰਧਾਨ ਦੇ ਵੱਲੋਂ ਜ਼ਮੀਨੀ ਵਿਵਾਦ ਦੇ ਚਲਦਿਆਂ ਗੁੰਡਾਗਰਦੀ ਕਰਨ ਦਾ ਮਾਮਲਾ ਸਾਹਮਣੇ ਆਇਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਦਵਿੰਦਰ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਪਿੰਡ ਹਜ਼ਾਰਾ ਸਿੰਘ ਵਾਲਾ ਦੇ ਵਿੱਚ ਉਹਨਾਂ ਦੀ ਜ਼ਮੀਨ ਹੈ, ਜਿਸ ਤੇ ਜਗੀਰ ਸਿੰਘ, ਜੋ ਕਿ ਆਪਣੇ ਆਪ ਨੂੰ aam aadmi party ਦਾ ਪ੍ਰਧਾਨ ਦੱਸਦਾ ਹੈ, ਉਸਨੇ ਕਬਜ਼ਾ ਕੀਤਾ ਹੋਇਆ ਹੈ, ਜਿਸ ਦੇ ਬਾਬਤ ਕਈ ਵਾਰ ਪੰਚਾਇਤ ਦੇ ਵਿੱਚ ਗੱਲਬਾਤ ਹੋ ਚੁੱਕੀ ਹੈ। ਇਸ ਦੇ ਰੰਜਿਸ਼ ਨੂੰ ਲੈ ਕੇ ਕਈ ਵਾਰ ਉਹਨਾਂ ਦੇ ਲੜਕੇ ਦਵਿੰਦਰ ਸਿੰਘ ਦੇ ਨਾਲ ਕੁੱਟਮਾਰ ਵੀ ਕਰ ਚੁੱਕਿਆ ਹੈ, ਜਿਸ ਤੋਂ ਪਰੇਸ਼ਾਨ ਹੋ ਕੇ ਉਹ ਆਪਣੇ ਸ਼ਹਿਰ ਸਹੁਰੇ ਪਰਿਵਾਰ ਦੇ ਕੋਲ ਰਹਿਣ ਲੱਗ ਪਿਆ, ਪਰ ਫਿਰ ਵੀ ਲੋਕ ਉਸ ਦਾ ਪਿੱਛਾ ਨਹੀਂ ਛੱਡ ਰਹੇ। ਬੀਤੇ ਦਿਨ ਵੀ ਉਹ ਕੰਮ ਤੋਂ ਘਰੇ ਜਾ ਰਿਹਾ ਸੀ, ਰਸਤੇ ਦੇ ਵਿੱਚ ਉਹਨਾਂ ਦਾ ਮੋਟਰਸਾਈਕਲ ਖੜਾ ਕਰਕੇ ਉਸ ਦੇ ਨਾਲ ਕੁੱਟਮਾਰ ਕੀਤੀ ਗਈ ਹੈ ਅਤੇ ਇਸੇ ਦੌਰਾਨ ਕਾਫੀ ਜ਼ਿਆਦਾ ਉਸ ਦੇ ਨਾਲ ਬਦਸਲੂਕੀ ਵੀ ਕੀਤੀ ਗਈ ਹੈ। ਸੋ ਕੀ ਹੈ ਪੂਰਾ ਮਾਮਲਾ, ਆਓ ਸੁਣਦੇ ਹਾਂ ਉਹਨਾਂ ਦੇ ਜ਼ੁਬਾਨੀ।
ਕੀ ਨਾਮ ਕੀ ਭਾਈ ਤੁਹਾਡਾ?
ਭਾਈ, ਮੇਰਾ ਨਾਮ ਸ਼ਿੰਦਰ ਸਿੰਘ ਹੈ। ਪਿੰਡ ਮੇਰਾ ਹਜ਼ਾਰਾ ਸਿੰਘ ਵਾਲਾ, ਬਲਾਕ ਮੇਰਾ ਮਮਦੋਟ ਹੈ। ਮੈਂ ਹਜ਼ਾਰਾ ਸਿੰਘ ਵਾਲਾ ਦਾ ਰਹਿਣ ਵਾਲਾ।
ਹੂੰ ਹੂੰ
ਇੱਕ ਮਹੀਨੇ ਪਹਿਲਾਂ ਦੀ ਗੱਲ ਹੈ ਕਿ ਮੇਰਾ ਨਾ ਇੱਕ ਛੋਟਾ ਭਰਾ ਦਵਿੰਦਰ ਸਿੰਘ ਹੈਗਾ ਹੈ, ਜੋ ਕਿ ਸਾਡਾ ਇੱਕ ਖੇਤੀਬਾੜੀ ਦਾ ਕੰਮ ਹੈ ਅਤੇ ਸਾਡੇ ਨਾਲ ਹੀ ਲੱਗਦੀ ਜ਼ਮੀਨ ਇੱਕ ਨਾ aam aadmi party ਦਾ ਪ੍ਰਧਾਨ ਹੈਗਾ ਹੈ, ਜਿਹਦਾ ਨਾਮ ਹੈ ਜੰਗੀਰ ਸਿੰਘ।
ਹੂੰ ਹੂੰ ਹੂੰ।
ਉਹਨਾਂ ਦੇ ਨਾਲ ਲੱਗਦੀ ਜ਼ਮੀਨ ਹੈ ਸਾਡੀ। ਉਹਨਾਂ ਨੇ ਸਾਡੀ ਜ਼ਮੀਨ 'ਤੇ ਕੁਝ ਕਬਜ਼ਾ ਵੀ ਕੀਤਾ ਹੋਇਆ ਹੈ ਅਤੇ ਸਾਡਾ ਉੱਥੇ ਬਾਹਰ ਦੀ ਰੰਜਿਸ਼ ਨੂੰ ਲੈ ਕੇ ਅਤੇ ਉਹਨਾਂ ਨੇ ਸਾਡੀ ਜ਼ਮੀਨ 'ਤੇ ਕਬਜ਼ਾ ਵੀ ਕੀਤਾ ਹੋਇਆ ਸੀ ਅਤੇ ਮੇਰੇ ਭਰਾ ਦੇ ਨਾਲ ਉਹਨਾਂ ਨੇ ਮਤਲਬ ਇੱਕ ਤਰ੍ਹਾਂ ਦੇ ਖੋਰ ਪੈ ਗਏ ਉਹ।
ਕੋਈ ਲੜਾਈ ਝਗੜਾ ਵੀ ਰਹਿੰਦਾ ਸੀ ਪਹਿਲਾਂ?
ਹਾਂ ਭਾਈ, ਉਹਨਾਂ ਦਾ ਨਾ ਲੜਾਈ ਝਗੜਾ ਰਹਿੰਦਾ ਸੀ ਹਮੇਸ਼ਾ ਦਾ, ਮਤਲਬ ਵੀ ਉਹਦੇ ਇੱਕ ਮਗਰ ਪੈ ਸੀ ਉਹਨੂੰ ਲੜਾਈ ਕਰਨ 'ਤੇ।
ਹਮੇਸ਼ਾ ਤੋਂ ਰਹਿੰਦਾ ਸੀ?
ਅਤੇ ਹਾਂਜੀ, ਮੇਰੇ ਭਰਾ ਨਾਲ ਕੁੱਟਮਾਰ ਕੀਤੀ ਜਾਂਦੀ ਸੀ।
ਫਿਰ ਭਰਾ ਨਾਲ ਕੁੱਟਮਾਰ ਕੀਤੀ ਜਾਂਦੀ ਸੀ?
ਪਿੰਡ ਦੇ ਵਿੱਚ ਇੱਕ ਦੋ ਤਿੰਨ ਵਾਰ ਪਹਿਲਾਂ ਵੀ ਕੁੱਟਮਾਰ ਹੋਈ ਸੀ।
ਕਿੰਨੀ ਵਾਰੀ ਹਮਲੇ ਕੀਤੇ ਨੇ ਇਹਨਾਂ ਨੇ?
ਇਹਨਾਂ ਨੇ ਮੇਰੇ ਭਰਾ 'ਤੇ ਘੱਟ ਤੋਂ ਘੱਟ ਵੀ 3 ਤੋਂ 4 ਵਾਰ ਹਮਲੇ ਕੀਤੇ ਨੇ ਅਤੇ ਜਿਹਦੇ ਕਰਕੇ ਕਿ ਮੇਰਾ ਭਰਾ ਇਹਨਾਂ ਤੋਂ ਦੁਖੀ ਹੋ ਕੇ ਪਿੰਡ ਤੋਂ, ਪਿੰਡ ਦਾ ਸਾਰਾ ਹੀ ਇੱਕ ਨੀਤੀ ਬਣ ਗਈ ਸੀ ਵੀ ਇਹਨਾਂ ਨੂੰ ਪਿੰਡ ਤੋਂ ਬਾਹਰ ਕੱਢ ਦੇਣਾ ਹੈ।
ਹੂੰ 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 ਹੂੰ
ਉਹ ਇਸ ਕਰਕੇ ਉਹ ਪਿੰਡ ਨੂੰ ਛੱਡ ਕੇ ਅਤੇ ਇੱਥੇ ਸ਼ਹਿਰ ਵਿੱਚ ਰਹਿਣ ਆ ਗਏ। ਅਤੇ 18 ਤਰੀਕ ਦੀ ਗੱਲ ਹੈ ਕਿ ਉਹ ਆਪਣੇ ਸ਼ਹਿਰ ਦੇ ਵਿੱਚ ਰਹਿ ਰਹੇ ਸੀ ਅਤੇ ਉਹ ਆਪਣੇ ਕੰਮ ਲਈ ਖਾਈ ਫੇਮੇ ਕੀ ਜਾ ਰਹੇ ਸੀ ਅਤੇ ਰਾਸਤੇ ਵਿੱਚ ਇਹਨਾਂ ਨੇ ਉੱਥੋਂ ਵੀ ਖੋਰ ਪੈ ਰਿਹਾ ਵੀ ਪਿੰਡ ਦੇ ਵਿੱਚ ਇਹਨਾਂ ਨੂੰ ਕੱਢ ਦੇਣਾ, ਅਤੇ ਬਾਅਦ 'ਚ ਇੱਥੇ ਵੀ ਉਹਨਾਂ ਨੇ ਆ ਕੇ ਸਾਰੀ ਆਪਣੀ ਮੁਖਬਰੀ ਰੱਖੀ, CID ਰੱਖੀ ਵੀ ਬੰਦਾ ਕਿੱਥੇ ਜਾ ਰਿਹਾ ਹੈ।
ਹੂੰ ਹੂੰ। ਵੀ ਉਹਦਾ ਪਿੱਛਾ ਕੀਤਾ, ਪਿੱਛਾ ਕੀਤਾ ਹੁੰਦਾ?
ਹਾਂ ਬਿਲਕੁਲ ਜੀ, ਉਹਦਾ ਪਿੱਛਾ ਕਰਦੇ ਰਿਹਾ ਵੀ ਕਿਸ ਟਾਈਮ ਕਿੱਥੇ ਜਾ ਰਿਹਾ, ਜੋ ਵੀ ਹੈਗਾ ਇਹ ਪਤਾ ਨਹੀਂ ਬੰਦੇ ਇਹਨਾਂ ਕਿਹੜੇ ਛੱਡੇ ਹੋਏ ਸੀ CID ਦੇ ਪਿੱਛਾ ਕਰਨ ਵਾਸਤੇ। ਜਦੋਂ ਖਾਈ ਫੇਮੇ ਕੀ ਵੱਲ ਆਪਦੇ ਕੰਮ 'ਤੇ ਜਾ ਰਿਹਾ ਸੀ, ਇਹਨਾਂ ਨੇ ਕੀ ਕੀਤਾ, ਉਹਨੂੰ ਘੇਰ ਕੇ ਇੱਕ ਸੁੰਨਸਾਨ ਜਗ੍ਹਾ 'ਤੇ, ਜਿੱਥੇ ਆਪਣੇ ਮੁਰਗੀ ਖਾਨਾ ਹੈਗਾ ਪੋਲਟਰੀ ਫਾਰਮ, ਉੱਥੇ ਘੇਰ ਕੇ ਉਹਨੂੰ ਅਤੇ ਉਹਦੇ ਸੱਟਾਂ ਕੀਤੀਆਂ, ਉਹਦੇ 'ਤੇ ਵਾਰ ਕੀਤੇ, ਮਤਲਬ ਤੇਜ਼ ਹਥਿਆਰਾਂ ਨਾਲ ਉਹਦੇ 'ਤੇ ਵਾਰ ਕੀਤੇ, ਜਾਨੋਂ ਮਾਰਨ ਦਾ ਮਤਲਬ ਇਹਨਾਂ ਨੇ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਪਰਮਾਤਮਾ ਦੀ ਕਿਰਪਾ ਨਾਲ ਮੇਰਾ ਬ੍ਰਦਰ ਬਚ ਗਿਆ ਇਸ ਟਾਈਮ। ਅਤੇ ਫਿਰ ਉਸ ਤੋਂ ਬਾਅਦ ਕੀ ਹੋਇਆ ਵੀ ਅਸੀਂ ਉਹਨਾਂ ਨੂੰ
ਦਾਖਲ, ਜ਼ਖਮੀ ਹਾਲਤ ਵਿੱਚ ਦਾਖਲ ਕਰਵਾਇਆ ਵਾ?
ਹਾਂ, ਜ਼ਖਮੀ ਹਾਲਤ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ ਸਿਵਲ ਹੋਸਪਿਟਲ ਦੇ ਵਿੱਚ, ਜਿੱਥੇ ਕਿ ਉਹਨਾਂ ਦਾ ਡਾਕਟਰ ਸਾਹਿਬ ਨੇ ਇਲਾਜ ਕੀਤਾ ਅਤੇ ਇਲਾਜ ਕਰਨ ਤੋਂ ਬਾਅਦ ਅਸੀਂ ਕੁਝ ਦਿਨਾਂ ਬਾਅਦ ਸਾਡੀ ਨਾ ਉਹਨਾਂ ਨੇ ਪੁਲਿਸ ਨੇ ਮਤਲਬ ਪਰਚਾ ਦਰਜ ਕੀਤਾ।
ਹੂੰ ਹੂੰ ਉਹਨਾਂ ਤੇ ਪਰਚਾ ਦਰਜ ਹੋ ਗਿਆ ਸੀ?
ਹਾਂਜੀ, ਪੁਲਿਸ ਨੇ ਉਹਨਾਂ 'ਤੇ ਪਰਚਾ ਦਰਜ ਕੀਤਾ।
ਆਮ ਆਦਮੀ ਤੇ ਵੀ ਹੋਇਆ ਸੀਗਾ, ਪ੍ਰਧਾਨ ਤੇ ਵੀ ਹੋਇਆ,
ਹਾਂਜੀ, ਆਮ ਆਦਮੀ ਦਾ ਪ੍ਰਧਾਨ ਹੈ ਜਿਹੜਾ ਜਗੀਰ ਸਿੰਘ, ਉਹਨਾਂ 'ਤੇ ਵੀ ਪਰਚਾ ਦਰਜ ਹੋਇਆ ਸੀ।
ਉਹਦੇ ਤੇ ਵੀ ਹੋਇਆ।
ਉਹਨਾਂ ਦੇ ਭਰਾ ਜੋਗਿੰਦਰ ਸਿੰਘ 'ਤੇ ਵੀ ਪਰਚਾ ਦਰਜ ਹੋਇਆ ਸੀ। ਕੋਈ ਬਾਈ ਨੇਮ ਨੇ, ਕੁਝ ਅਣਪਛਾਤਿਆਂ 'ਤੇ ਵੀ ਪਰਚਾ ਦਰਜ ਕਰਵਾਇਆ ਸੀ ਅਸੀਂ।
ਹੂੰ ਹੂੰ
ਹੁਣ ਕੀ ਆ ਕਿ ਉਹ ਸਾਨੂੰ ਪਰਚਾ ਖਾਰਜ ਕਰਵਾਉਣ ਦੇ ਤੇ ਧਮਕੀਆਂ ਦੇ ਰਹੇ ਨੇ। ਪਰਚਾ ਖਾਰਜ ਕਰਵਾਉਣ ਦੀ ਉਹਨਾਂ ਨੇ SSP 'ਤੇ ਇਨਕੁਆਇਰੀ ਲਵਾਤੀ ਹੈ ਅਤੇ ਆਪਣਾ ਸਿਆਸੀ ਦਬਾਅ ਪਾ ਕੇ ਉਹ ਹੁਣ ਸਾਨੂੰ ਧਮਕੀਆਂ ਦਿੰਦੇ ਸੀ ਵੀ ਇਹੋ ਜਿਹੇ ਪਰਚੇ ਅਸੀਂ ਕਈ ਵੇਖੇ ਨੇ। ਪੁਲਿਸ ਨੇ ਪਰਚਾ ਦਰਜ ਕਰਕੇ ਉਹਨਾਂ 'ਤੇ ਰੇਡ ਕੀਤੀ ਹੈ।
ਇਹ ਪਰਚਾ ਕੀ ਕਹਿੰਦੇ ਨੇ, ਪਰ ਕੀ ਨੇ?
ਪਰਚਾ ਦਰਜ ਕਰਕੇ ਪੁਲਿਸ ਨੇ ਉਹਨਾਂ 'ਤੇ ਰੇਡ ਕੀਤੀ।
ਹੂੰ ਹੂੰ
ਰੇਡ ਕਰਨ ਤੋਂ ਬਾਅਦ ਪੁਲਿਸ ਨੇ ਉਹਨਾਂ ਨੂੰ ਕਾਬੂ ਵੀ ਕਰ ਲਿਆ, ਜਿਹਦੇ ਦੇ ਪੁਖਤਾ ਸਾਡੇ ਕੋਲ ਸਬੂਤ, ਵੀਡੀਓ ਸਭ ਕੁਛ ਹੈਗਾ।
ਹੂੰ ਹੂੰ ਹੂੰ
ਅਸੀਂ ਲੋੜ ਪੈਣ 'ਤੇ ਮੀਡੀਆ ਅੱਗੇ ਉਹ ਵੀ ਸਾਹਮਣੇ ਰੱਖਾਂਗੇ।
ਹੂੰ ਹੂੰ
ਪੁਲਿਸ ਨੇ ਉਹਨਾਂ ਨੂੰ ਕਾਬੂ ਕਰਕੇ ਗੱਡੀ 'ਚ ਬਿਠਾ ਕੇ ਅਤੇ ਲਿਆਂਦਾ ਅਤੇ ਰਾਤ ਉਹਨਾਂ ਦੇ ਘਰਾਂ ਕੋਲ ਆ ਕੇ ਉਹਨੂੰ ਛੱਡ ਦਿੱਤਾ। ਸਾਨੂੰ ਨਹੀਂ ਇਸ ਪਤਾ ਦਾ ਮੈਟਰ ਵੀ ਇਹ ਕਿਸ ਗੱਲ ਤੋਂ ਛੱਡਿਆ ਗਿਆ।
ਹੂੰ
ਪੁਲਿਸ ਨੇ ਪਰਚਾ ਵੀ ਕੀਤਾ ਹੋਇਆ ਸੀ, ਪੁਲਿਸ ਕੋਲ ਵਾਰੰਟ ਵੀ ਹੈਗੇ ਸੀ ਅਰੈਸਟ ਦੇ।
ਹੂੰ
ਅਰੈਸਟ ਕਰਕੇ ਪੁਲਿਸ ਨੇ ਛੱਡ ਦਿੱਤਾ। ਸਿਆਸੀ ਦਬਾਅ ਸੀ ਉਹਨਾਂ 'ਤੇ ਕਿ ਕਿਸ ਕਾਰਨ, ਇਹ ਪੁਲਿਸ ਤੋਂ ਪਤਾ ਲੱਗੇਗਾ ਵੀ ਉਹਨਾਂ ਨੇ ਕਿਉਂ ਛੱਡਿਆ।
ਹੂੰ ਹੂੰ।
ਅਤੇ ਉਸ ਤੋਂ ਬਾਅਦ
ਕੀ ਕਾਰਵਾਈ ਉਸ ਤੋਂ ਬਾਅਦ ਕੀਤੀ ਗਈ ਪੁਲਿਸ ਵੱਲੋਂ ਕਿ ਧਮਕੀਆਂ ਦਿੱਤੀਆਂ ਗਈਆਂ ਤੁਹਾਨੂੰ?
ਉਸ ਅਰੈਸਟ ਕਰਨ ਤੋਂ ਬਾਅਦ ਪੁਲਿਸ ਨੇ ਉਹਨਾਂ ਨੂੰ ਛੱਡ ਦਿੱਤਾ। ਉਸ ਤੋਂ ਬਾਅਦ ਇਹਨਾਂ ਨੇ ਪਤਾ ਨਹੀਂ ਕਿਸ ਵੇ 'ਤੇ ਇਹਨਾਂ ਨੇ ਇਨਕੁਆਇਰੀ ਲਗਵਾ ਦਿੱਤੀ। ਇਨਕੁਆਇਰੀ ਲਗਵਾਉਣ ਤੋਂ ਬਾਅਦ ਹੁਣ ਸਾਨੂੰ ਇਹ ਧਮਕੀਆਂ ਦਿੰਦੇ ਨੇ ਵੀ ਇਹੋ ਜਿਹੇ ਪਰਚੇ ਅਸੀਂ ਦੇਖੇ ਹੋਏ ਨੇ। ਸਾਡੇ 'ਤੇ ਦਬਾਅ ਵੀ ਪਾਉਂਦੇ ਨੇ ਵੀ ਰਾਜੀਨਾਮਾ ਕਰੋ। ਪਰ ਅਸੀਂ ਇਹ ਚਾਹੁੰਦੇ ਹਾਂ ਵੀ ਜਿਵੇਂ ਸਰਕਾਰ, ਭਗਵੰਤ ਮਾਨ ਦੀ ਸਰਕਾਰ ਕਹਿੰਦੀ ਸੀ ਵੀ ਅਸੀਂ ਗੁੰਡਾਗਰਦੀ ਖਤਮ ਕਰਾਂਗੇ, ਸਾਨੂੰ ਲੱਗਦਾ ਵੀ ਕਿ ਇਹ ਗੁੰਡਾਗਰਦੀ ਜ਼ਿਆਦਾ ਵੱਧ ਚੁੱਕੀ ਹੈ।
ਹੂੰ
ਇਹ aam aadmi party ਦੇ ਜਿਹੜੇ ਪ੍ਰਧਾਨ ਨੇ ਉਹ ਹੀ ਗੁੰਡਾਗਰਦੀ ਕਰ ਰਹੇ ਨੇ ਅਤੇ ਆਮ ਲੋਕ ਕਿੱਥੋਂ ਸੇਫ ਹੋਣਗੇ?
ਹੂੰ ਵੀ ਲੋਕਾਂ ਦੀ ਹੁਣ ਜਨਤਾ ਦੀ ਸੁਰੱਖਿਆ ਕਿਸ ਤਰ੍ਹਾਂ ਦੀ ਹੈ? ਕੋਈ ਪਤਾ ਨਹੀਂ ਲੱਗ ਰਿਹਾ।
ਜਨਤਾ ਦੀ ਸੁਰੱਖਿਆ ਬਹੁਤ ਮਾੜੀ ਹੋ ਚੁੱਕੀ ਹੈ, ਕਿਉਂਕਿ ਜੋ ਇਹਨਾਂ ਵੱਲੋਂ ਹੀ ਜਿਹੜੇ aam aadmi party ਦੇ ਪ੍ਰਧਾਨ ਹੀ ਇਹ ਕੰਮ ਕਰ ਰਹੇ ਨੇ ਅਤੇ ਬਾਕੀ ਤਾਂ ਸਭ ਲੋਕਾਂ ਨੇ ਤਾਂ ਕਰਨੇ ਹੀ ਕਰਨੇ ਨੇ।
ਹੂੰ
ਅਤੇ
ਹੁਣ ਮੰਗ ਹੈ ਭਗਵੰਤ ਮਾਨ ਤੋਂ ਵੀ ਇਹਨਾਂ ਤੇ,
ਭਗਵੰਤ ਮਾਨ ਤੋਂ ਇਹ ਮੰਗ ਹੈ ਕਿ ਸਾਨੂੰ ਇਨਸਾਫ ਚਾਹੀਦਾ। ਇਹਨਾਂ ਨੂੰ ਜਿਹੜੇ ਪਾਰਟੀ ਦਾ ਨਾਮ ਬਦਨਾਮ ਕਰ ਰਹੇ ਨੇ ਜਾਂ ਭਗਵੰਤ ਮਾਨ ਦਾ ਨਾਮ ਬਦਨਾਮ ਕਰ ਰਹੇ ਨੇ ਵੀ ਸਾਡੀ ਸਿੱਧੀ ਗੱਲ ਹੈ, ਸਾਡੇ ਨਾਲ ਫੋਟੋਆਂ ਹੈਗੀਆਂ ਨੇ ਜੀ, ਸਾਡੇ ਕੋਲ ਭਗਵੰਤ ਮਾਨ ਨਾਲ ਸਾਡੀ ਸਿੱਧੀ ਗੱਲ ਹੈ ਅਤੇ ਅਸੀਂ ਇਹ ਉਹਨਾਂ ਦੇ ਸਾਡੇ ਕੋਲ ਸਿਆਸੀ ਦਬਾਅ ਹੈਗਾ ਹੈ ਅਤੇ ਇਸ ਕਰਕੇ ਵੀ ਅਸੀਂ ਪਰਚੇ, ਇਹ ਤਾਂ ਪਰਚੀਆਂ ਨੇ, ਸਾਡੇ ਵਾਸਤੇ ਪਰਚੇ ਨਹੀਂ ਹੈਗੇ।
ਹੂੰ ਹੂੰ ਵੀ ਇਹਨਾਂ ਤੇ ਕਾਰਵਾਈ ਹੋਣੀ। ਹਾਂ ਹਾਂ
ਅਤੇ
ਇਹਨਾਂ ਦਾ ਐਕਸ਼ਨ ਤੁਰੰਤ ਲੈਣਾ ਚਾਹੀਦਾ ਕੋਈ।
ਬਿਲਕੁਲ ਜੀ, ਅਸੀਂ ਇਹੀ ਮੰਗ ਕਰਦੇ ਹਾਂ ਵੀ ਜਲਦ ਤੋਂ ਜਲਦ ਇਹਨਾਂ 'ਤੇ ਐਕਸ਼ਨ ਲਿਆ ਜਾਏ, ਕਿਉਂਕਿ ਸਾਨੂੰ ਇਹਨਾਂ ਤੋਂ ਹੋਰ ਵੀ ਖਤਰਾ ਹੈ, ਕਿਉਂਕਿ ਸਾਡੇ ਰਾਹ ਰੋਕੇ ਜਾਂਦੇ ਆ, ਸਾਨੂੰ ਦਬਾਅ ਦਿੱਤਾ ਜਾਂਦਾ, ਸਾਨੂੰ ਧਮਕੀਆਂ ਦਿੱਤੀ ਜਾਂਦੀਆਂ ਨੇ।
ਹੂੰ
ਧਮਕੀਆਂ ਦੇ ਵੀ ਵੀਡੀਓ, ਆਡੀਓ ਸਾਡੇ ਕੋਲ ਸਭ ਪ੍ਰੂਫ ਹੈਗੇ ਆ, ਜਿੱਥੇ ਸਾਨੂੰ ਇਹ ਖੜ੍ਹ ਕੇ ਧਮਕੀਆਂ ਦਿੰਦੇ ਨੇ। ਅਸੀਂ ਜਦੋਂ ਲੋੜ ਪਈ ਉਹਨੂੰ ਮੀਡੀਆ ਦੇ ਸਾਹਮਣੇ ਰੱਖਾਂਗੇ। ਅਤੇ ਅਸੀਂ ਇਹੀ ਇੱਕ ਹੋਰ ਸਾਡੇ ਮੰਗ ਹੈਗੀ ਹੈ ਸਰਕਾਰ ਅੱਗੇ ਵੀ ਇਹ ਸਾਨੂੰ ਇਹ ਦਬਾਅ ਪਾਉਂਦੇ ਨੇ ਵੀ ਅਸੀਂ ਤੁਹਾਡੇ 'ਤੇ ਝੂਠਾ ਪਰਚਾ ਕਰਵਾ ਦੇਣਾ।
ਹੂੰ
ਕਦੇ ਕਹਿੰਦੇ ਅਸੀਂ ਤੁਹਾਡੇ 'ਤੇ 66 74 ਦਾ ਪਰਚਾ ਕਰ ਦੇਣਾ, ਕਦੇ ਕਹਿੰਦੇ ਨੇ ਵੀ ਅਸੀਂ ਤੁਹਾਡੇ ਤੇ NDPC ਦਾ ਪਰਚਾ ਪਵਾ ਦੇਣਾ। ਅਸੀਂ ਇਹੀ ਮੰਗ ਕਰਨੇ ਆ ਵੀ ਜੇ ਸਾਡਾ ਚਲਦੀ ਪਈ ਹੈ ਕਾਰਵਾਈ, ਉਹਨੂੰ ਕੰਟੀਨਿਊ ਕੀਤਾ ਜਾਵੇ। ਸਾਡੇ ਤੇ ਇਸ ਗੱਲ ਦਾ ਧਿਆਨ ਰੱਖਿਆ ਜਾਵੇ ਵੀ ਸਾਡੇ ਤੇ ਝੂਠਾ ਪਰਚਾ ਨਾ ਕੋਈ ਪਾਇਆ ਜਾਵੇ, ਕਿਉਂਕਿ ਸਾਡੇ ਤੇ ਕਦੇ ਵੀ ਸਿਆਸੀ ਦਬਾਅ ਪਾ ਕੇ ਸਾਡੇ ਤੇ ਪਰਚਾ ਕਰਵਾ ਸਕਦੇ ਨੇ।
ਮੇਰਾ ਨਾਮ ਮੱਖਣ ਸਿੰਘ ਹੈ ਜੀ।
ਮੱਖਣ ਸਿੰਘ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਪਿੰਡ ਹਜ਼ਾਰਾ ਸਿੰਘ ਵਾਲਾ ਹੈ ਜੀ। ਮੇਰੇ ਪਿੰਡ ਦੇ ਵਿੱਚ ਬਾਹਰ ਕਿਤੇ ਸਾਡਾ ਖੇਤ ਹੈ। ਸਾਡੀ ਖੇਤ ਦੀ ਜਿਹੜੀ ਜ਼ਮੀਨ ਹੈ, ਕੁਝ ਲੋਕਾਂ ਨੇ ਦੱਬੀ ਹੋਈ ਸੀ। ਅਸੀਂ ਉਹਨਾਂ ਨੂੰ ਬੁਲਾਇਆ ਕਿ ਅਸੀਂ ਕਿਹਾ ਵੀ ਸਾਡੀ ਜਿਹੜੀ ਖੇਤ ਦੀ ਜ਼ਮੀਨ ਹੈ, ਸਾਡੀ ਛੱਡ ਦਿਓ। ਉਹਨਾਂ ਨੇ ਇਸ ਗੱਲ ਤੇ ਕਈ ਵਾਰ ਬੁਲਾਇਆ, ਅਸੀਂ ਪੰਚਾਇਤ 'ਚ ਵੀ ਇੱਕ ਵਾਰ ਬੁਲਾਇਆ ਸੀਗਾ। ਉਹਨਾਂ ਨੇ ਇਸ ਗੱਲ ਦਾ ਦਬਾਅ ਤੇ ਰੰਜਿਸ਼ ਬਣਾ ਦਿੱਤੀ, ਜਿਹਦੇ ਕਾਰਨ ਮੇਰਾ ਮੁੰਡੇ ਨੂੰ ਦੋ ਵਾਰ ਤਾਂ ਉਹਨਾਂ ਪਿੰਡ ਦੇ ਵਿੱਚ ਕੁੱਟਿਆ। ਇੱਕ ਵਾਰ ਇੱਥੇ ਸ਼ਹਿਰ ਦੇ ਲਾਗੇ, ਪਿੰਡ ਖਿਲਚੀਆਂ ਦੇ ਲਾਗੇ ਹੈ ਕੋਈ, ਘੇਰ ਕੇ ਕੁੱਟਿਆ। ਗੱਡੀ ਦੇ ਵਿੱਚ ਸੀਗੇ ਬੰਦੇ, ਹਾਂ, ਸਵਾਰ ਹੋ ਕੇ ਆਏ। ਇਹਨਾਂ ਨੂੰ ਕਿਸੇ ਨੇ ਸੀਆਈਡੀ ਜ਼ਰੂਰ ਦਿੱਤੀ ਸੀਗੀ, ਜਿਹਦੇ ਕਰਕੇ ਸਾਡਾ ਬਹੁਤ ਨੁਕਸਾਨ ਹੋਇਆ ਹੈ। ਅਗਰ ਅਸੀਂ ਸਰਪੰਚ ਕੋਲ ਗਏ ਵੀ ਸਾਨੂੰ ਕੋਈ ਇਨਸਾਫ ਦਿੱਤਾ ਇਹ ਜੀ ਆਮ ਆਦਮੀ ਦਾ ਨਾ ਕੋਈ ਮਾੜਾ ਮੋਟਾ ਨੇੜੇ ਹੈ, ਨਜ਼ਦੀਕ ਹੈ, ਲੀਡਰ ਹੈ, ਕੌਣ ਹੈ ਇੰਨਾ ਨਹੀਂ ਸਾਨੂੰ ਪਤਾ, ਇਹਦੇ ਕੋਲ ਕੀ ਅਹੁਦਾ ਹੈ।
ਜਿਹੜਾ ਕਰ ਰਿਹਾ ਕੀ ਹੈ? ਆਮ ਆਦਮੀ ਦਾ ਕਹਿੰਦਾ ਆਪਣੇ ਆਪ?
ਹਾਂ, ਆਮ ਆਦਮੀ ਦਾ ਕਹਿੰਦਾ ਹੈ। ਬਾਕੀ ਜਿਹੜਾ ਪਿੰਡ ਦਾ ਸਰਪੰਚ ਸੀਗਾ, ਉਹਦੇ ਕੋਲ ਅਸੀਂ ਗਏ ਸੀ ਤੇ ਸਾਨੂੰ ਉਲਟਾ ਦਬਾਅ ਪਾਇਆ ਗਿਆ, ਸਾਨੂੰ ਘੇਰਿਆ ਵੀ ਗਿਆ ਵੀ ਤੁਸੀਂ ਰਾਜੀਨਾਮਾ ਨਹੀਂ ਕਰਦੇ, ਤੁਹਾਡੇ ਤੇ 84 85 ਪਤਾ ਨਹੀਂ ਕੀ ਕਹਿੰਦੇ ਲਵਾ ਦੇਣੀ ਹੈ। ਹਾਂ, ਝੂਠਾ ਪਰਚਾ ਕਰਵਾ ਕੇ ਤੁਹਾਨੂੰ ਅੰਦਰ ਕਰਾਉਣਾ ਹੈ ਅਸੀਂ।
ਹੁਣ ਮੰਗ
ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਪੁਲਿਸ ਅਫਸਰ ਵੀ ਸਾਨੂੰ ਇਨਸਾਫ ਦੇ ਦੇਣ ਤਾਂ ਵਧੀਆ ਗੱਲ ਹੈ। ਅਸੀਂ ਪੁਲਿਸ ਅੱਗੇ ਵੀ ਇਹੀ ਬੇਨਤੀ ਕਰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਜਿਹੜਾ ਸਿਆਸੀ ਲੀਡਰਾਂ ਦਾ ਦਬਾਅ ਹੈ, ਨਾ ਮੰਨਦੇ ਹੋਏ ਕਰਕੇ ਸਾਨੂੰ ਇਨਸਾਫ ਦਿਓ। ਜੇ ਇਸੇ ਤਰ੍ਹਾਂ ਸਿਆਸੀ ਲੀਡਰਾਂ ਦਾ ਦਬਾਅ ਰਿਹਾ, ਦੁਨੀਆ ਤਬਾਹ ਹੋ ਜਾਏਗੀ ਆਪਣੇ ਆਪ ਹੀ, ਕਿਸੇ ਨੂੰ ਕਰਨ ਦੀ ਵੀ ਲੋੜ ਨਹੀਂ।
ਇਹ ਮੇਰੀ 18/9/23 ਨੂੰ ਨਾ ਜਿਵੇਂ ਆਪਣਾ ਦਵਿੰਦਰ ਸਿੰਘ ਪੁੱਤਰ ਮੱਖਣ ਸਿੰਘ, ਪਿੰਡ ਹਜ਼ਾਰਾ ਸਿੰਘ ਵਾਲਾ ਦਾ ਰਹਿਣ ਵਾਲਾ ਹੈ। ਇਹ ਆਪਣੇ ਫਿਰੋਜ਼ਪੁਰੋਂ ਇਹ ਰਹਿੰਦਾ ਹੋਣਾ, ਹੋ ਗਿਆ ਆਪਣੇ 2 ਕੁ ਮਹੀਨੇ ਪਹਿਲਾਂ। ਇਹ ਆਪਣੇ ਕੰਮ ਜਾਣ ਡਿਆ ਖਾਈ ਨੂੰ ਤੇ ਰਸਤੇ 'ਚ ਇਹਨਾਂ ਨੂੰ ਪਿੰਡ ਖਾਈ ਵਾਲੇ ਇਹਨਾਂ ਨੂੰ ਘੇਰ ਕੇ ਇਹਨਾਂ ਆਪਣਾ ਜੋਗਿੰਦਰ ਪੁੱਤਰ ਗੁਰਦਾਸ ਸਿੰਘ ਵਗੈਰਾ ਨੇ, ਚਾਰ ਬੰਦਿਆਂ ਨੇ ਇਹ ਸੱਟਾਂ ਮਾਰੀਆਂ ਨੇ।
ਗੱਡੀ ਤੇ ਸਵਾਰ ਹੋ ਕੇ ਆਏ?
ਉਹ ਗੱਡੀ ਦਾ ਇੱਕ ਮੋਟਰਸਾਈਕਲ ਤੇ ਆਏ ਜੋਗਿੰਦਰ ਸਿੰਘ ਤੇ ਬਾਕੀ ਉਹ ਨਾਲ ਕਾਰ ਤੇ ਆਏ, ਨਾਲ ਦੋ ਲੇਡੀ ਸੀ ਨਾਲ ਅਣਪਛਾਤੀਆਂ। ਤੇ ਸਾਡੇ ਕੋਲ ਬਿਆਨ ਤੇ ਪਰਚਾ ਦਰਜ ਕਰਤਾ ਸੀ ਇਹਨਾਂ ਖਿਲਾਫ, ਦੋਸ਼ੀਆਂ ਖਿਲਾਫ, ਤੇ ਬਾਕੀ ਇਹ ਇਨਕੁਆਇਰੀ ਉਹ ਡੀਐਸਪੀ ਸਾਹਿਬ ਵੀ ਕਰ ਰਹੇ ਆ, ਸੰਦੀਪ ਸਿੰਘ ਜੀ।
ਜੋਗਿੰਦਰ ਦਾ ਪਿੰਡ ਦੇ ਹੀ ਰਹਿਣ ਵਾਲਾ ਸੀ?
ਇਹ ਇਕੱਠੇ ਪਿੰਡ ਦੇ ਰਹਿਣ ਵਾਲੇ, ਇੱਕੋ ਪਿੰਡ ਦੇ ਆ।
ਕੀ ਪੁਰਾਣਾ
ਇਹਨੇ ਪੁਰਾਣੀ ਰੰਜਿਸ਼ ਆਪਣੀ, ਪਹਿਲੀ ਝਗੜਾ ਪਿਆ, ਕੋਈ 10 ਕੁ ਮਰਲੇ ਥਾਂ ਦਾ ਰੌਲਾ ਹੈ। ਉਹ ਕਬਜ਼ਾ ਕੀਤਾ ਉਹਨਾਂ ਨੇ ਤੇ ਇਹ ਕਬਜ਼ਾ ਛਡਵਾਉਂਦਾ ਉਹਨਾਂ ਤੋਂ, ਇਸ ਕਰਕੇ ਉਹ ਉਹਨਾਂ ਰੰਜਿਸ਼ ਕਰਕੇ ਸੱਟਾਂ ਮਾਰੀਆਂ ਰਲ ਕੇ ਇਹਨਾਂ ਦੇ।
ਤੇ ਮੁਕੱਦਮਾ ਦਰਜ ਕਰ
ਮੁਕੱਦਮਾ ਦਰਜ ਕਰਤਾ ਤੇ ਹੁਣ ਇਹਦੀ ਫਾਈਨਲ ਇਨਕੁਆਇਰੀ ਕਰ ਰਹੇ ਆ ਡੀਐਸਪੀ ਸਾਹਿਬ Ferozepur ਸ਼੍ਰੀ ਸੰਦੀਪ ਸਿੰਘ ਜੀ।
ਕੀ ਅੱਗੇ ਦੋਸ਼ੀ ਨੂੰ ਅਰੈਸਟ ਵੀ ਪਾਉਣ ਗਏ ਸੀ ਉੱਥੇ?
ਰੈਸਟ ਸਰ ਗਏ ਸੀ ਪਾਉਣ, ਫਿਰ ਰੈਸਟ ਫਿਰ ਉਹਨਾਂ ਦੇ ਬਾਅਦ 'ਚ ਉਹਨਾਂ ਨੇ ਇਨਕੁਆਇਰੀ ਲੱਗੀ ਇਹਨਾਂ ਦੀ ਪਹਿਲਾਂ ਕਰਕੇ, ਇਸੇ ਕਰਕੇ ਰੈਸਟ ਨਹੀਂ ਪਾਈ ਬੰਦੇ ਦੀ। ਇਨਕੁਆਇਰੀ ਲੱਗੀ ਡਿਪਟੀ ਸਾਹਿਬ ਕੋਲ ਇਹਨਾਂ ਦੀ।
ਇਨਕੁਆਇਰੀ ਲੱਗੀ?
ਇਨਕੁਆਇਰੀ ਲੱਗੀ ਹੈ ਜੀ, ਤਾਂ ਨਹੀਂ ਰੈਸਟ ਪਾਈ ਜੀ। ਇਨਕੁਆਇਰੀ ਬਾਅਦ ਜੋ ਡਿਸੀਜਨ ਹੋਊਗਾ, ਡਿਪਟੀ ਸਾਹਿਬ ਜੋ ਡਿਸੀਜਨ ਦੇਣਗੇ, ਉਹ ਮੁਤਾਬਕ ਕਾਰਵਾਈ ਕਰਾਂਗੇ ਅਗਲੀ।
ਹੁਣ ਤਫਤੀਸ਼ ਜਾਰੀ ਹੈ?
ਫਿਰ ਜਾਰੀ ਹੈ, ਡੀ ਸਾਹਿਬ ਇਨਕੁਆਇਰੀ ਕਰ ਰਹੇ ਨੇ। ਜਦੋਂ ਇਨਕੁਆਇਰੀ ਫਾਈਨਲ ਕਰ ਲੈਣਗੇ, ਜੋ ਹੁਕਮ ਦੇਣਗੇ, ਉਸ ਮੁਤਾਬਕ ਅਗਲੀ ਕਾਰਵਾਈ ਕੀਤੀ ਜਾਊਗੀ।